ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ, ਦੀਵਾਲੀ ਦੀਆਂ ਸਫਾਈਆਂ ਚੱਲਣ ਡੀਆਂ ਤੇ ਮੈਨੂੰ ਸਫਾਈ ਕਰਦੇ ਨੂੰ ਲੱਭ ਗਿਆ ਵਾ ਲਿਫਾਫਾ ਜਿਹੜਾ ਪਟਾਕਿਆਂ ਵਾਲਾ ਹੁੰਦਾ, ਜਿਹੜੇ ਆਪਾਂ ਬਚਪਨ 'ਚ ਵਜਾਏ ਸੀ।
ਸਕੂਲੇ ਕਿਉਂ ਨਹੀਂ ਗਿਆ ਦੱਸ?
ਤੇ ਇੱਧਰ ਇਹ ਆਪਣਾ ਵੱਖਰਾ ਰੌਲਾ ਪਾ ਕੇ ਬੈਠਾ।
ਪੋਟੀਆਂ ਲੱਗੀਆਂ ਫਤਿਹ ਨੂੰ ਅੱਜ। ਬੱਤੀ ਆ ਗਈ। ਤੇ ਹੁਣ ਲਓ ਜੀ, ਰੱਖੋ ਇੱਥੇ ਏਦਾਂ।
ਨਹੀਂ, ਨਹੀਂ, ਏਦਾਂ ਨਹੀਂ, ਏਦਾਂ ਨਹੀਂ।
ਆਹ ਦੇਖੋ ਇਹਦੇ ਪੁੱਠੇ ਕੰਮ। ਹੁਣ ਇਹ ਕਿੱਦਾਂ ਨਿਕਲੂ ਭਲਾ ਦੱਸੀਂ?
ਨਹੀਂ ਕੱਢਣਾ, ਨਹੀਂ, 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 ਨਹੀਂ ਕੱਢਣਾ।
ਤੁਸੀਂ ਆਹ ਦੇਖੋ ਇਹਦੇ ਨਿੱਕੇ ਹੁੰਦੇ ਦੀ ਫੋਟੋ, ਮੈਨੂੰ ਲੱਗਦਾ ਇਹ ਸਾਲ ਕੁ ਦਾ ਹੋਣਾ ਆ ਸ਼ਾਇਦ। ਇਹਨੇ ਇਹ ਵੀ ਫੋਨ ਦਾ ਸੱਤਿਆਨਾਸ ਮਾਰਿਆ, ਫਿਰ ਵੀ ਵਿਚਾਰਾ ਕਰਮਾਂ ਵਾਲਾ ਚੱਲੀ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਵੀਰੋ ਭਰਾਵਾਂ ਨੇ। ਫੇਰ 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 ਸੋਟ ਅੱਠੀ ਰੱਖ ਦੇ। ਆਈ ਤੂੰ ਆਂਟੀ ਵੀ ਆ।
ਉਹ ਵਾਈਟ ਵੀ ਫੜਾਓ।
ਅੱਠੀ ਹੈ ਗੋਰਾ। ਆ ਡੀਸੀ ਵੀ ਆ, ਮੇਰੇ ਪਾਪਾ ਦੀ ਆ, ਨਾਨੀ ਤੇ ਆਨੀ ਵਾਲੀ ਗੱਡੀ ਵੀ ਆ।
ਚੱਲ।
ਅਬ ਬੰਦ ਕਰ ਦੇ, ਓਪਨ।
ਹੁਣ ਦੁਪਹਿਰ ਦੇ ਵੱਜ ਗਏ 12 ਕਿ 12:30 ਹੋ ਗਏ ਆ ਤੇ ਰਾਤ ਦੇ ਕੱਪੜੇ ਜਿਹੜੇ ਧੋਤੇ ਸੀ ਤੇ ਥੱਲੇ ਹੀ ਮੈਂ ਕੰਮ ਕਰੀ ਜਾਂਦੀ ਹਾਂ ਕਿ ਇਹ ਨਹੀਂ, ਅੱਜ ਫਤਿਹ ਨਾ ਕੰਮ ਹੀ ਨਹੀਂ ਮੁੱਕਣ ਦੇਣ ਡਿਆ ਸੀ ਮੇਰਾ। ਮੈਂ ਕਿਹਾ ਚੱਲ ਹੁਣ ਮੈਂ ਉੱਪਰ ਜਾ ਕੇ ਸਫਾਈ ਕਰਦੀ ਹਾਂ ਤੇ ਨਾਲੇ ਕੱਪੜੇ ਕੱਢਦੀ ਹਾਂ ਬਾਹਰ, ਧੁੱਪੇ ਖਿਲਾਰਾਂ। ਸਵੇਰ ਦਾ ਉੱਪਰ ਜਾ ਹੀ ਨਹੀਂ ਹੋਇਆ, ਕੱਪੜੇ ਹੁਣ ਖਿਲਾਰਦੇ, ਚਲੋ ਝੱਟ ਸੁੱਕ ਜਾਣੇ ਆ, ਥੋੜ੍ਹੇ ਬਹੁਤੇ ਸੁੱਕੇ ਆ ਰਾਤ ਦੇ। ਤੇ ਅੱਜ ਜਿੱਥੇ ਜਾਓ ਪਹਿਲੋਂ ਆਪਣਾ ਕੰਮ ਲੈ ਕੇ ਬਹਿ ਜਾਂਦਾ, ਕਦੀ ਲੜਨ ਬਹਿ ਜਾਂਦਾ ਆ।
ਆ ਪੋਟੀ ਵਾਲਾ ਭਾਈ ਰੋ ਪਿਆ ਆ। ਆਇਆ ਆਇਆ ਮੇਰਾ ਪੁੱਤ, ਚੁੱਪ ਚੁੱਪ ਚੁੱਪ। ਫੇਰ ਹਾਰ ਦਾ ਸਤੋਨਾ ਕਾਹਤੇ ਆ?
ਨਹੀਂ, ਥੋੜੀ ਨਾ।
ਥੋੜੀ ਦੇ ਮੰਮੀ ਦਾ ਸਿਰ ਪਾੜਨਾ, ਥੋੜੀ ਨਾ ਮੈਂ ਲੱਭਦੀ ਨਹੀਂ ਆ, ਸਬਰ ਕਰ ਲੈ। ਕਾ ਬੰਦੇ ਨੇ ਸਤਾਇਆ ਪਿਆ ਅੱਜ ਮੈਨੂੰ। ਜੇ ਅਲਮਾਰੀ ਦਾ ਕੰਮ ਕਰਾਓ ਤੇ ਅਲਮਾਰੀ 'ਚ ਵੜ ਕੇ ਬਹਿ ਜਾਂਦਾ ਆ। ਇਹ ਚਲਾਉਣ ਵਾਲੀ ਕਿਹੜੀ ਗੱਲ? ਚਾ ਵੇਖਿਆ ਇਹਦੇ ਪੁੱਠੇ ਕੰਮ। ਆਇਆ ਬਾਹਰ ਮੇਰਾ ਪੁੱਤ।
ਇੱਧਰ ਨਾਲ ਨਾਲ ਆਪਾਂ ਸਫਾਈ ਵੀ ਕਰੀ ਜਾਣ ਡੇ ਤੇ ਨਾਲ ਨਾਲ ਪੈਕਿੰਗ ਵੀ ਕਰੀ ਜਾਣ ਡੇ। ਡੱਬੇ ਦੇ ਵਿੱਚ ਆਪਾਂ ਜੋ ਫਤਿਹ ਦੀਆਂ ਰਫਟਾਂ, ਤੇਲ, ਸ਼ੈਂਪੂ ਵਗੈਰਾ ਇੱਦਾਂ ਦੀਆਂ ਚੀਜ਼ਾਂ ਆਪਾਂ ਸਾਰੀਆਂ ਰੱਖ ਲਈਆਂ ਆ। ਤੁਹਾਨੂੰ ਛੇਤੀ ਹੀ ਵਲੌਗ ਮਿਲੂਗਾ ਕਿੱਥੇ ਅਸੀਂ ਚੱਲੇ ਆ। ਤੇ ਆ ਪਰਫਿਊਮ ਵਗੈਰਾ ਆਪਾਂ ਸਾਰਾ ਕੁਛ, ਨਾਲ ਨਾਲ ਆਪਣੀ ਪੈਕਿੰਗ ਵੀ ਚੱਲੀ ਜਾਂਦੀ ਆ। ਇਹ ਆ ਮੈਂ ਕਿਹਾ ਜੋ ਜੋ ਮੈਨੂੰ ਚੇਤਾ ਆਉਂਦਾ ਮੈਂ ਉਹ ਉਹ ਰੱਖੀ ਜਾਂਦੀ ਆ ਤੇ ਮੁੜ ਕੇ ਫਿਰ ਨਾਲ ਨਾਲ ਚੇਤਾ ਰਹਿੰਦਾ, ਕਈ ਸਮਾਨ ਇੱਦਾਂ ਹੀ ਰਹਿ ਜਾਂਦਾ। ਜਦੋਂ ਜਾਣਾ ਆ, ਤੁਰਨਾ ਆ, ਉਦੋਂ ਫਿਰ ਉੱਥੇ ਜਾ ਕੇ ਆਉਣਾ ਆ। ਫਤਿਹ ਦੇ ਬੂਟ ਵਗੈਰਾ ਵੀ ਆਪਾਂ ਰੱਖ ਲਏ, ਫਤਿਹ ਦੇ ਕੱਪੜੇ ਵੀ ਰੱਖ ਹੋ ਗਏ, ਮੇਰੇ ਵੀ ਰੱਖ ਹੋ ਗਏ। ਛੋਟਾ ਮੋਟਾ ਸਮਾਨ ਜਿੱਦਾਂ ਜਿੱਦਾਂ ਚੇਤਾ ਆਉਂਦਾ ਆਪਾਂ ਰੱਖੀ ਜਾਂਦੇ ਨਾਲੋਂ ਨਾਲ। ਤੇ 3 ਦਿਨ ਤਾਂ ਹੋ ਗਏ ਮੈਨੂੰ ਰਸੋਈ 'ਚ ਹੀ ਲੱਗੀ ਨੂੰ।
ਰਸੋਈ ਦੇ ਕੰਮ ਬੜਾ ਆ, ਉਹ ਹੀ ਨਹੀਂ ਮੁੱਕਦਾ ਹੈਗਾ ਜਦੋਂ ਸਫਾਈ ਕਰਨ ਤੇ ਆਈਏ। ਇੱਥੇ ਆਪਣਾ ਮਸ਼ੀਨ ਦਾ ਕੰਮ ਰਹਿੰਦਾ ਸੀ ਤੇ ਇੱਥੇ ਵੀ ਫਤਿਹ ਸਿੰਘ ਪਹਿਲੋਂ ਆ ਕੇ ਨਾਲ ਖਲੋ ਗਿਆ। ਤਾਂ ਮੈਂ ਕਿਹਾ ਚਲੋ ਔਖੇ ਸੌਖੇ ਹੋ ਕੇ 2 ਮਿੰਟ ਦਾ ਕੰਮ ਆ, ਆਪਾਂ ਇੱਦਾਂ ਹੀ ਕਰ ਲੈਣਾ ਆ, 2 ਮਿੰਟ ਲੱਗਣੇ ਆ, ਛੇਤੀ ਛੇਤੀ ਨਿਬੇੜਦੇ, ਫਿਰ ਮੁੜ ਕੇ ਥੱਲੇ ਜਾ ਕੇ ਇਹਨੂੰ ਸਵਾ ਕੇ ਵੇਹਨੇ ਆ। ਇਹ ਬੰਦਾ ਸ਼ੁਕਰ ਕਰੋ ਸੁੱਤਾ ਕਿਤੇ, ਬੜਾ ਔਖਾ ਸਵਾਇਆ, ਧੱਕੇ ਦੇ ਨਾਲ ਸਵਾਇਆ। ਤੇ ਹੁਣ ਉੱਠ ਕੇ ਬਾਹਰ ਆ ਕੇ ਧਰਨੇ ਤੇ ਬਹਿ ਗਿਆ ਰਸੋਈ ਦੇ ਬਾਹਰ, ਜੇ ਮੈਂ ਰਸੋਈ 'ਚ ਕੰਮ ਕਰਨ ਲੱਗ ਗਈ ਆ ਤਾਂ। ਤੇ ਅੱਜ ਤਾਂ ਇਹਨੇ ਸਵੇਰ ਦੀ ਜੂੜੀ ਵੀ ਨਹੀਂ ਕਰਾਈ, ਇਹ ਠੀਕ ਨਹੀਂ ਸੀ ਹੈਗਾ ਸਵੇਰ ਦਾ। ਤੇ ਹੁਣ ਇਹਦੀ ਮੈਂ ਜੂੜੀ ਕਰਨ ਲੱਗੀ ਆ, ਮੁੜ ਕੇ ਫਿਰ ਟਿਊਸ਼ਨ ਤੇ ਛੱਡ ਕੇ ਆਉਂਗੀ। ਤੇ ਅੱਜ ਹੀ ਜਿੱਦਣ ਇਹ ਸਕੂਲ ਨਹੀਂ ਜਾਂਦਾ, ਉੱਦਣ ਹੀ ਮੈਡਮ ਨੂੰ ਸਾਰੇ ਕੰਮ ਪੈਂਦੇ। ਤੇ ਮੈਡਮ ਦਾ ਮੈਨੂੰ ਫੋਨ ਆਇਆ ਕਿ ਇਹਦੀ ਯੂਨੀਫਾਰਮ 'ਚ ਫੋਟੋ ਖਿੱਚ ਕੇ ਪਾਓ। ਉਹਦੀ ਵਿਚਾਰੇ ਦੀ ਉੱਪਰ ਸ਼ਰਟ ਜਿਹੀ ਪਾ ਕੇ ਓਨੀ ਕੁ ਫੋਟੋ ਵਾਸਤੇ ਪਾਸਪੋਰਟ ਸਾਈਜ਼ ਚਾਹੀਦੀ ਸੀ ਤੇ ਮੈਂ ਖਿੱਚ ਛੱਡੀ। ਤੇ ਇੱਧਰ ਹੁਣ ਇਹਦੇ ਟਿਊਸ਼ਨ ਜਾਣ ਦੀ ਵਾਰੀ ਹੋ ਗਈ ਹੈ। ਮੈਂ ਕਿਹਾ ਚਲੋ ਪੁੱਤਰ ਜੀ ਹੁਣ ਟਿਊਸ਼ਨ ਚੱਲੋ, ਮੰਮੀ ਬਾਕੀ ਦਾ ਕੰਮ ਆਪਣਾ ਕਰ ਲਵੇ। ਤੇ ਇੱਧਰ ਆਪਾਂ ਬਣਾਉਣ ਡਏ ਆ ਸਬਜ਼ੀ, ਡੈਡ ਜੀ ਦੇ ਚੌਲ ਧਰਤੇ ਆ ਤੇ ਅੱਜ ਆਪਾਂ ਬਣਾਉਣੇ ਆ ਕਾਲੇ ਛੋਲੇ। ਆਹ ਆਪਣਾ ਤੜਕਾ ਭੁੱਜਣ ਡਿਆ ਤੇ ਇੱਕ ਸਾਈਡ ਬੀਬੀ ਦਾ, ਤਿੰਨੇ ਕੰਮ ਆਪਾਂ ਇਕੱਠੇ ਕਰਨ ਡਏ ਆ। ਓਨੀ ਦੇਰ ਆਪਣੇ ਚੌਲ ਵੀ ਹੋ ਜਾਣੇ ਆ, ਜਿੰਨੀ ਦੇਰ ਆਪਣਾ ਤੜਕਾ ਭੁੱਜਣਾ ਆ। ਤੇ ਇੱਦਾਂ ਆਪਣਾ ਕੰਮ ਛੇਤੀ ਹੋ ਜਾਊਗਾ। ਤੇ ਸਵੇਰ ਦੇ ਲੱਗੇ ਆ ਤੇ ਹੁਣ ਆਪਣੀ ਉੱਦਾਂ ਵੀ ਬੱਸ ਹੋ ਗਈ ਆ, ਚੌਲ ਬਣ ਕੇ ਤਿਆਰ ਆ ਤੇ ਸਬਜ਼ੀਆਂ ਵੀ ਦੋਵੇਂ ਬਣ ਕੇ ਤਿਆਰ ਹੋ ਗਈਆਂ ਤੇ ਹੁਣ ਆਪਾਂ ਛਕਣੀਆਂ ਆ ਬਸ। ਤੇ ਛਕ ਕੇ ਆਪਾਂ ਸੌਣ ਦੀ ਕਰਨੀ ਆ। ਸੌਣ ਨੂੰ ਵੀ ਘੱਟੋ ਘੱਟ 9 ਤਾਂ ਵੱਜ ਹੀ ਜਾਂਦੇ ਕਰਦੇ ਕਰਾਉਂਦੇ ਆ। ਚਲੋ ਸਬਜ਼ੀਆਂ ਦਾ ਕੰਮ ਮੁੱਕ ਗਿਆ ਤੇ ਹੁਣ ਆਪਾਂ ਲਾਉਂਦੇ ਹਾਂ ਫੁਲਕੇ ਤੇ ਮਿਲਾਂਗੇ ਆਪਾਂ ਕਿਸੇ ਅਗਲੇ ਨਵੇਂ ਵਲੌਗ ਦੇ ਵਿੱਚ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।